ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਰੂਰ ਵਾਲਿਓ ਤੇ ਖਡੂਰ ਸਾਹਿਬ ਵਾਲਿਓ, ਇੱਕ ਬੇਨਤੀ ਧਿਆਨ ਦੇ ਨਾਲ ਸੁਣ ਲਿਓ ਤੇ ਨਾਲ ਬਠਿੰਡੇ ਵਾਲਿਆਂ ਨੂੰ ਬੇਨਤੀ ਕਰ ਹੀ ਦਿੰਦਾ। ਇੱਕ ਮੁੱਦਾ ਬਾਈ ਇਲੈਕਸ਼ਨ ਜਿਮਨੀ ਚੋਣ ਜਦੋਂ ਸੰਗਰੂਰ ਦੀ ਹੋਈ ਸੀ, ਸਿਮਰਨਜੀਤ ਮਾਨ ਨੇ ਉਹ ਚੋਣ ਜਿੱਤੀ ਸੀ। ਉਹ ਚੋਣ ਤੋਂ ਬਾਅਦ ਇੱਕ ਬਿਆਨ ਆਇਆ ਸੀ ਸਾਹਮਣੇ। ਸਿਮਰਨਜੀਤ ਮਾਨ ਨੇ ਇਹ ਕਿਹਾ ਸੀ ਕਿ ਸਰਦਾਰ ਭਗਤ ਸਿੰਘ ਸ਼ਹੀਦ ਆਜ਼ਮ ਅੱਤਵਾਦੀ ਨੇ, ਤੇ ਉਦੋਂ ਬਹੁਤੇ ਲੋਕਾਂ ਨੇ ਇਤਰਾਜ਼ ਵੀ ਜਤਾਇਆ ਸੀ ਤੇ ਜਿਹੜੀਆਂ ਮਾਨ ਦੀਆਂ ਭੇਡਾਂ ਸੀ ਉਹਨਾਂ ਨੇ ਚੀਕਾਂ ਬਹੁਤ ਮਾਰੀਆਂ ਸੀ ਜਦੋਂ ਮੈਂ ਵੀਡੀਓ ਪਾਈ ਸੀ। ਹੁਣ ਮੈਂ ਚੇਤੇ ਕਰਾਉਣ ਵਾਸਤੇ ਇਹ ਅੱਜ ਵੀਡੀਓ ਪਾ ਰਿਹਾ। ਮੈਂ ਤਿੰਨ ਸੀਟਾਂ ਦੀ ਗੱਲ ਕਿਉਂ ਕਰ ਰਿਹਾ, ਖਡੂਰ ਸਾਹਿਬ ਦੀ, ਸੰਗਰੂਰ ਦੀ ਤੇ ਬਠਿੰਡੇ ਦੀ। ਥੋੜ੍ਹਾ ਜਿਹਾ ਧਿਆਨ ਦੇ ਨਾਲ ਸਮਝ ਲਿਓ ਗੱਲ ਨੂੰ। ਖਡੂਰ ਸਾਹਿਬ ਤੇ ਅੰਮ੍ਰਿਤਪਾਲ ਇਲੈਕਸ਼ਨ ਲੜ ਰਿਹਾ ਤੇ ਉਹਨੇ ਵੀ ਆਪਣੀ ਵਹੀਰ ਦੇ ਵਿੱਚ ਬਹੁਤ ਸਖਤੀ ਦੇ ਨਾਲ ਪੇਸ਼ ਆ ਕੇ ਕਿਹਾ ਸੀ ਕਿ ਅਸੀਂ ਭਾਰਤੀ ਸੰਵਿਧਾਨ ਨੂੰ ਮੰਨਦੇ ਨਹੀਂ, ਤੇ ਸਿਮਰਨਜੀਤ ਮਾਨ ਵੀ ਭਾਰਤੀ ਸੰਵਿਧਾਨ ਨੂੰ ਕਹਿੰਦਾ ਮੰਨਦਾ ਨਹੀਂ। ਤੇ ਪਰ ਇਹ ਬੇਸ਼ਰਮ ਇੰਨੇ ਨੇ। ਹੁਣ ਸਿਮਰਨਜੀਤ ਮਾਨ ਜਦੋਂ ਨਾਮਜ਼ਦਗੀ ਹੋਣੀ ਹੈ, ਭਾਵ ਨੋਮੀਨੇਸ਼ਨ ਹੋਣੀ ਹੈ, ਪੇਪਰ ਭਰਨੇ ਨੇ ਇਲੈਕਸ਼ਨ ਵਾਸਤੇ, ਉਦੋਂ ਵੀ ਸੰਵਿਧਾਨ ਦੀ ਸਹੁੰ ਖਾਧੀ ਜਾਣੀ ਹੈ, ਉਸ ਪੇਪਰ ਤੇ ਸਾਈਨ ਹੋਣੇ ਨੇ, ਉਹ ਕਾਲਮ ਹੁੰਦਾ, ਤੇ ਅੰਮ੍ਰਿਤਪਾਲ ਦੇ ਕੋਲੋਂ ਵੀ ਸਾਈਨ ਕਰਵਾਏ ਜਾਣੇ ਨੇ ਨੋਮੀਨੇਸ਼ਨ ਵਾਸਤੇ। ਪਰ ਇਹਨਾਂ ਦੋਨਾਂ ਬੇਸ਼ਰਮਾਂ ਨੇ ਇਹ ਗੱਲ ਕਹੀ ਸੀ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ। ਤੇ ਹੁਣ ਖਡੂਰ ਸਾਹਿਬ ਦੇ ਲੋਕ ਵੀ ਦੇਖਣ ਵੀ ਉਹੀ ਸੰਵਿਧਾਨ ਹੈ ਜਿਹਨੂੰ ਇਹ ਮੰਨਦੇ ਨਹੀਂ ਸੀ, ਹੁਣ ਇਲੈਕਸ਼ਨ ਲੜ ਰਹੇ ਨੇ। ਤੇ ਉਹੀ ਸਿਮਰਨਜੀਤ ਮਾਨ ਹੈ ਜਿਹਨੇ ਕਿਹਾ ਸੀ ਕਿ ਭਗਤ ਸਿੰਘ ਅੱਤਵਾਦੀ ਹੈ। ਹੁਣ ਥੋੜ੍ਹਾ ਜਿਹਾ ਧਿਆਨ ਰੱਖ ਲਿਓ। ਲੱਖੇ ਨੂੰ ਬਠਿੰਡੇ ਤੋਂ ਐਡ ਮੈਂ ਤਾਂ ਕੀਤਾ ਕਿਉਂਕਿ ਲੱਖਾ ਸਿਮਰਨਜੀਤ ਮਾਨ ਦਾ ਚਮਚਾ ਤੇ ਹੁਣ ਮਾਨ ਦੇ ਏਜੰਡੇ ਤੇ ਜਾਣੀ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਚੋਣ ਨਿਸ਼ਾਨ ਤੇ ਉਹ ਬਠਿੰਡੇ ਤੋਂ ਇਲੈਕਸ਼ਨ ਲੜ ਰਿਹਾ। ਤੇ ਲੱਖਾ ਵੀ ਉਸ ਵਕਤ ਬੋਲਿਆ ਨਹੀਂ ਸੀ ਕਿ ਮਾਨ ਨੇ ਭਗਤ ਸਿੰਘ ਨੂੰ ਅੱਤਵਾਦੀ ਕਿਉਂ ਕਿਹਾ। ਤੇ ਹੁਣ ਲੱਖੇ ਤੋਂ ਵੀ ਸਵਾਲ ਪੁੱਛਿਓ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਨੇ ਜਾਂ ਸ਼ਹੀਦ ਨੇ। ਇਹ ਮੈਂ ਤਾਂ ਤਿੰਨੇ ਬੰਦੇ, ਤਿੰਨੇ ਖੱਚਾਂ ਇਕੱਠੀਆਂ ਕੀਤੀਆਂ ਨੇ, ਲੱਖਾ ਵੀ, ਸਿਮਰਨਜੀਤ ਮਾਨ ਵੀ ਤੇ ਖੱਚ ਅੰਮ੍ਰਿਤਪਾਲ ਵੀ।
ਇਹ ਤਿੰਨੋਂ ਹੁਣ ਇਲੈਕਸ਼ਨ ਲੜ ਰਹੇ ਨੇ। ਹਾਲਾਂਕਿ ਜਿਹੜੀ ਮੇਰੇ ਕੋਲ ਅੱਜ ਕਨਸੋ ਆਈ ਹੈ, ਉਹ ਤਾਂ ਇਹ ਲੱਗਦੀ ਹੈ ਕਿ ਇਲੈਕਸ਼ਨ ਲੜ ਨਹੀਂ ਸਕਿਆ, ਰਿਜੈਕਟ ਹੋ ਜਾਣਾ। ਤੇ ਉਹਦੇ ਕਾਰਨ ਨੇ ਕਿਉਂਕਿ ਹਲੇ ਨਾ ਤਾਂ ਪ੍ਰਸ਼ਾਸਨ ਨੇ ਦੱਸਿਆ ਵੀ ਕੇਸ ਕਿਹੜੇ ਕਿਹੜੇ ਨੇ ਔਰ ਤੇ ਨਾ ਹੀ ਇਹਨਾਂ ਨੇ ਕੋਈ ਐਪਲੀਕੇਸ਼ਨ ਪਟੀਸ਼ਨ ਪਾਈ ਹੈ ਕੋਰਟ ਦੇ ਵਿੱਚ ਕਿ ਉੱਥੋਂ ਪਤਾ ਲੱਗ ਜਾਵੇ। ਹੋ ਸਕਦਾ ਇਲੈਕਸ਼ਨ ਨਾ ਹੋਵੇ, ਪਰ ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਇਲੈਕਸ਼ਨ ਲੜੇ ਨਾ ਲੜੇ। ਪਰ ਆਹ ਸਵਾਲ ਜ਼ਰੂਰ ਕਰਿਓ ਵੀ ਜਿਹੜਾ ਅੰਮ੍ਰਿਤਪਾਲ ਕਹਿੰਦਾ ਸੀ ਮੈਂ ਸੰਵਿਧਾਨ ਨੂੰ ਮੰਨਦਾ ਨਹੀਂ, ਤੇ ਸਿਮਰਨਜੀਤ ਮਾਨ ਖੱਚ ਕਹਿੰਦਾ ਸੀ, ਕਹਿੰਦਾ ਮੈਂ ਸੰਵਿਧਾਨ ਨੂੰ ਵੀ ਨਹੀਂ ਮੰਨਦਾ ਤੇ ਮੈਂ ਭਗਤ ਸਿੰਘ ਨੂੰ ਅੱਤਵਾਦੀ ਕਹਿੰਦਾ, ਅੱਤਵਾਦੀ ਹੈ, ਉਹਨੇ ਇਹ ਗੱਲ ਕਹੀ ਸੀ। ਤੇ ਲੱਖਾ ਸਿਧਾਣਾ ਵੀ ਉਸ ਵਕਤ ਨਹੀਂ ਬੋਲਿਆ ਸੀ, ਤੇ ਹੁਣ ਇਹਨੂੰ ਸਪਸ਼ਟ ਕਰਨ ਦੀ ਲੋੜ ਹੈ ਕਿ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਅੱਤਵਾਦੀ ਹੈ ਜਾਂ ਸ਼ਹੀਦ ਹੈ। ਇਹ ਬੇਨਤੀ ਮੈਂ ਤਾਂ ਕੀਤੀ ਹੈ। ਇੱਕ ਥੋੜ੍ਹੀ ਜਿਹੀ ਗੱਲ ਧਿਆਨ ਦੇ ਨਾਲ ਸੁਣਿਓ। ਜਾਤੀ ਤੌਰ ਤੇ ਕਿਸੇ ਬੰਦੇ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੋਣਾ ਚਾਹੀਦਾ ਤੇ ਨਾ ਹੀ ਆਪਾਂ ਕਰਦੇ ਹਾਂ। ਹਰੇਕ ਇਨਸਾਨ ਹੈ, ਪਰ ਜਿਹੜੇ ਬੰਦੇ ਇਹ ਦਾਅਵੇ ਨਾਲ ਕਹਿਣ ਮੀਡੀਆ ਸਾਹਮਣੇ ਆ ਕੇ ਕਿ ਅਸੀਂ ਭਾਰਤੀ ਸੰਵਿਧਾਨ ਨੂੰ ਮੰਨਦੇ ਨਹੀਂ, ਜਾਂ ਕਹਿਣ ਕਿ ਭਗਤ ਸਿੰਘ ਅੱਤਵਾਦੀ ਹੈ, ਖਾਸ ਕਰਕੇ ਜਿਹੜੇ ਇਹ ਕਹਿੰਦੇ ਨੇ ਕਿ ਅਸੀਂ ਸੰਵਿਧਾਨ ਨੂੰ ਮੰਨਦੇ ਨਹੀਂ, ਮੈਂ ਕਹਿੰਦਾ ਉਹਨਾਂ ਨੂੰ ਇਲੈਕਸ਼ਨ ਲੜਨ ਦਾ ਕੋਈ ਅਧਿਕਾਰ, ਕੋਈ ਹੱਕ ਨਹੀਂ ਹੋਣਾ ਚਾਹੀਦਾ। ਜਿਹੜੇ ਕਹਿੰਦੇ ਨੇ ਸੰਵਿਧਾਨ ਨੂੰ ਮੰਨਦੇ ਨਹੀਂ, ਮਤਲਬ ਜਿਹੜੇ ਕਹਿੰਦੇ ਨੇ ਅਸੀਂ ਭਾਰਤੀ ਸੰਵਿਧਾਨ ਨੂੰ ਮੰਨਦੇ ਨਹੀਂ, ਉਹਨਾਂ ਨੂੰ ਇਲੈਕਸ਼ਨ ਲੜਨ ਦਾ ਕੋਈ ਹੱਕ ਨਹੀਂ। ਮੈਂ ਤਾਂ ਇੱਥੇ ਤੱਕ ਵੀ ਕਹੂੰਗਾ ਕਿ ਉਹਨਾਂ ਨੂੰ ਭਾਰਤ ਵਿੱਚ ਰਹਿਣ ਦਾ ਵੀ ਕੋਈ ਹੱਕ ਨਹੀਂ ਹੋਣਾ ਚਾਹੀਦਾ, ਜਿਹੜੇ ਬੰਦੇ ਕਹਿੰਦੇ ਭਾਰਤੀ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ। ਇਹ ਸੱਚਾਈ ਹੈ। ਤੇ ਹੁਣ ਜਦੋਂ ਇਲੈਕਸ਼ਨ ਲੜਨ ਵਾਸਤੇ ਮੈਦਾਨ ਵਿੱਚ ਆਏ ਨੇ ਤੇ ਉਦੋਂ ਪਤਾ ਨਹੀਂ ਬੇਸ਼ਰਮੀ ਕਿਉਂ ਧਾਰੀ ਇਹਨਾਂ ਲੋਕਾਂ ਨੇ। ਪਰ ਇਹ ਜਵਾਬ ਤਿੰਨੇ ਸੀਟਾਂ ਦੀ ਮੈਂ ਅੱਗੇ ਬੇਨਤੀ ਕੀਤੀ ਹੈ, ਸੰਗਰੂਰ ਦੀ, ਬਠਿੰਡੇ ਦੀ ਤੇ ਖਡੂਰ ਸਾਹਿਬ ਦੀ। ਇਹ ਤਿੰਨੇ ਲੋਕ ਸਭਾ ਹਲਕਿਆਂ ਦੇ ਜਿਹੜੇ ਲੋਕ ਨੇ, ਇਹਨਾਂ ਤਿੰਨਾਂ ਖੱਚਾਂ ਨੂੰ ਜਵਾਬ ਜ਼ਰੂਰ ਦੇਣਗੇ, ਉਹ ਵੀ ਹਰਾ ਕੇ ਦੇਣਗੇ। ਲੱਖਾ ਸਿਧਾਣਾ ਦਾ ਖੈਰ ਜਿੰਨਾ ਮਰਜ਼ੀ ਰੋਈ ਪਿੱਟੀ ਜਾਵੇ, ਉਹ ਤਾਂ ਦੌੜ ਵਿੱਚ ਹੈ ਹੀ ਨਹੀਂ, ਤਕਰੀਬਨ ਤਕਰੀਬਨ ਪਤਾ ਹੀ ਹੈ। ਤੇ ਸਿਮਰਨਜੀਤ ਮਾਨ ਵੀ ਦੌੜ ਤੋਂ ਬਾਹਰ ਹੀ ਹੈ, ਕਿਉਂਕਿ ਜਿਹੜੇ ਵੱਡੇ ਸਿਰਾਂ ਵਾਲੇ ਰਾਜਨੀਤਿਕ ਲੋਕ ਨੇ, ਉਹਨਾਂ ਨੇ ਪੇਚਾ ਪਾਤਾ ਉੱਥੇ। ਤੇ ਅੰਮ੍ਰਿਤਪਾਲ ਤਾਂ ਕਿਹੜੇ ਬਾਗ ਦੀ ਮੂਲੀ ਹੈ, ਬੀਬੀ ਖਾਲੜਾ ਨੂੰ ਲੋਕਾਂ ਨੇ ਹਰਾਤਾ ਸੀ ਉੱਥੋਂ। ਚਲੋ ਕੋਈ ਗੱਲ ਨਹੀਂ, ਚੋਣ ਲੜਨ ਦਾ ਸਭ ਦਾ ਹੱਕ ਹੈ, ਲੜ ਸਕਦਾ, ਪਰ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਉਹਨਾਂ ਦੇ ਜਵਾਬ ਜ਼ਰੂਰ ਇਹ ਤਿੰਨੇ ਸੀਟਾਂ ਦੇ ਲੋਕ ਜਿਹੜੇ ਆ, ਹਲਕਿਆਂ ਦੇ ਲੋਕ ਜਿਹੜੇ ਆ, ਉਹ ਜ਼ਰੂਰ ਇਹਨਾਂ ਖੱਚਾਂ ਦੇ ਕੋਲੋਂ ਮੰਗਣਗੇ ਤੇ ਇਹਨਾਂ ਨੂੰ ਜਵਾਬ ਦੇਣਾ ਪੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।